ਆਮ ਵਿਕਦਾ ਜੀ, ਨਸ਼ਾ ਆਮ ਵਿਕਦਾ, ਕੋਟ ਖਾਲਸਾ ਹੋ ਗਿਆ, ਇੱਧਰ ਗੁਰੂ ਨਾਨਕਪੁਰਾ, ਘਰ ਘਰ 'ਚ ਨਸ਼ਾ ਵਿਕਦਾ ਜੀ। ਪੰਜਾਬ ਸਰਕਾਰ ਕਹਿੰਦੀ ਬੰਦ ਹੋ ਗਿਆ ਵਾ।
ਹਸਪੀਟਲ ਜਾਂਦਿਆਂ ਦੌਰਾਨ ਉਹਦੀ ਡੈਥ ਹੋ ਗਈ। ਅਸੀਂ ਡਾਕਟਰ ਕੋਲ ਗਏ, ਉਹ ਕਹਿੰਦਾ ਵੀ ਇਹ ਐਕਸਪਾਇਰ ਹੋ ਗਿਆ। ਉਹਦੀ ਬੋਡੀ ਲੈ ਕੇ ਜਦੋਂ ਅਸੀਂ ਘਰ ਆਏ, ਉਹਦੀ ਬੋਡੀ ਦੇਖ ਕੇ ਮੈਂ ਭਾਵੁਕ ਹੋ ਗਿਆ ਤੇ ਸਰਕਾਰ ਦੇ ਖਿਲਾਫ ਮੈਂ ਗੱਲਾਂ ਕਹੀਆਂ ਜਿਹੜੀਆਂ ਕਿ ਮੈਨੂੰ ਨਹੀਂ ਕਹਿਣੀਆਂ ਚਾਹੀਦੀਆਂ ਸੀਗੀਆਂ। ਮੈਂ ਅਸ਼ੋਕ ਕੁਮਾਰ, ਸਨ ਆਫ ਸ਼੍ਰੀ ਸਾਂਝੀ ਰਾਮ, ਵਾਸੀ ਰਾਮਨਗਰ ਕਲੋਨੀ, ਗੁਰੂ ਨਾਨਕਪੁਰੇ ਦਾ ਰਹਿਣ ਵਾਲਾ ਵਾਂ। ਕੱਲ੍ਹ ਸ਼ਾਮ ਨੂੰ ਮੈਨੂੰ ਪਤਾ ਚੱਲਿਆ ਕਿ ਤੁਹਾਡੇ ਬੇਟੇ ਨੇ ਇਸ ਤਰ੍ਹਾਂ ਇਸ ਤਰ੍ਹਾਂ ਕੋਈ ਗੱਲਬਾਤ ਕੀਤੀ ਹੈ ਤੇ ਮੈਂ ਉਹਨੂੰ ਲੈ ਕੇ ਆਇਆ। ਜਦ ਆ ਕੇ ਉਹਨੂੰ ਹਸਪੀਟਲ ਲੈ ਕੇ ਗਏ, ਉਦੋਂ ਠੀਕ ਠਾਕ ਸੀਗਾ। ਹਸਪੀਟਲ ਜਾਂਦਿਆਂ ਦੌਰਾਨ ਉਹਦੀ ਡੈਥ ਹੋ ਗਈ। ਅਸੀਂ ਡਾਕਟਰ ਕੋਲ ਗਏ, ਉਹ ਕਹਿੰਦਾ ਵੀ ਇਹ ਐਕਸਪਾਇਰ ਹੋ ਗਿਆ। ਉਹਦੀ ਬੋਡੀ ਲੈ ਕੇ ਜਦੋਂ ਅਸੀਂ ਘਰ ਆਏ, ਉਹਦੀ ਬੋਡੀ ਦੇਖ ਕੇ ਮੈਂ ਭਾਵੁਕ ਹੋ ਗਿਆ ਤੇ ਸਰਕਾਰ ਦੇ ਖਿਲਾਫ ਮੈਂ ਗੱਲਾਂ ਕਹੀਆਂ ਜਿਹੜੀਆਂ ਕਿ ਮੈਨੂੰ ਨਹੀਂ ਕਹਿਣੀਆਂ ਚਾਹੀਦੀਆਂ ਸੀਗੀਆਂ। ਪਤਾ ਨਹੀਂ ਉਹਦੀ ਡੈਥ ਕਿਸ ਤਰ੍ਹਾਂ ਹੋਈ ਆ, ਕਿਸ ਤਰ੍ਹਾਂ ਨਹੀਂ ਹੋਈ ਹੈ ਜੀ। ਅਟੈਕ ਹੋਇਆ ਉਹਨੂੰ ਜਾਂ ਨਹੀਂ ਹੋਇਆ, ਇਸ ਚੀਜ਼ ਦਾ ਮੈਨੂੰ ਨਹੀਂ ਪਤਾ। ਜਿਹੜੀ ਗੱਲ ਮੈਨੂੰ ਨਹੀਂ ਕਹਿਣੀ ਚਾਹੀਦੀ, ਮੈਂ ਕਹਿ ਦਿੱਤੀ ਤੇ ਮੈਂ ਇਸ ਚੀਜ਼ ਤੋਂ ਮਾਫੀ ਚਾਹੁੰਦਾ।
ਮੈਂ Harbhajan Singh, retired sub inspector Punjab Police, Guru Nanakpura ਦਾ ਰਹਿਣ ਵਾਲਾ ਹਾਂ। ਮੇਰੇ ਸਾਹਮਣੇ ਅਸ਼ੋਕ ਕੁਮਾਰ ਜੀ, ਜੋ IRB ਵਿੱਚ ਹੈੱਡ ਕਨਸਟੇਬਲ ਹਨ ਅਤੇ ਪਹਿਲਾਂ ਕਾਫੀ ਸਮਾਂ ਮੇਰੇ ਮਾਤਹਿਤ ਮੇਰੇ ਨਾਲ ਵੀ ਰਹੇ ਹਨ। ਉਹਨਾਂ ਦਾ ਬੇਟਾ ਕੱਲ੍ਹ ਕਰੀਬ ਆਪਣੇ ਮਾਂ ਪਿਓ ਨੂੰ ਕਹਿ ਕੇ ਗਿਆ ਸੀਗਾ ਕਿ ਮੈਂ ਬਾਜ਼ਾਰ ਚੱਲਿਆ ਵਾਂ, ਲੇਕਿਨ ਕੁਝ ਚਿਰ ਬਾਅਦ ਹੀ ਅਸ਼ੋਕ ਕੁਮਾਰ ਨੇ ਮੈਨੂੰ ਦੱਸਿਆ ਕਿ ਮੇਰਾ ਬੇਟਾ ਨੂੰ ਫੋਨ ਆਇਆ ਕਿ ਬੋਹੜੀ ਸਾਹਿਬ ਦੇ ਲਾਗੇ ਕਾਰ ਦੇ ਵਿੱਚ ਪਿਆ ਵਾ, ਪਤਾ ਨਹੀਂ ਉਹਨੂੰ ਕੀ ਹੋਇਆ ਕੀ ਨਹੀਂ, ਤੇ ਆਪਾਂ ਪਤਾ ਕਰੀਏ। ਮੈਂ ਨਾਲ ਜਾ ਕੇ ਉਹਨਾਂ ਦੇ ਉੱਥੋਂ ਬੇਟੇ ਨੂੰ ਨਾਲ ਲੈ ਕੇ ਆਇਆ। ਘਰ ਆਣ ਕੇ ਤਕਰੀਬ ਪਾਣੀ ਪਿਆਲਿਆ, ਹੋਰ ਉਹਦਾ BP down ਸੀ, ਉਹਦੇ ਸੰਬੰਧ 'ਚ ਵੀ ਉਹਨੂੰ ਆਪਾਂ ਚੈੱਕ ਕਰਾਇਆ, ਲੇਕਿਨ 2 ਘੰਟੇ ਬਾਅਦ ਮਤਲਬ ਕਿ ਉਹਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ। ਅਸੀਂ ਹਸਪਤਾਲ ਲੈ ਕੇ ਗਏ ਸੀਗੇ। ਹਸਪਤਾਲ ਵਾਲਿਆਂ ਨੇ ਪਹਿਲਾਂ ਆਪਣਾ ਰਣਜੀਤ ਹਸਪੀਟਲ, ਉਹਨਾਂ ਵੀ ਜਵਾਬ ਦੇ ਦਿੱਤਾ ਕਿ ਪਲਸ ਡਾਊਨ ਹੈ। ਨਵਦੀਪ ਵਾਲਿਆਂ ਵੀ ਜਵਾਬ ਦੇ ਦਿੱਤਾ ਤੇ ਉੱਥੋਂ ਅਸੀਂ ਵਾਪਸ ਲੈ ਕੇ ਲਿਜਾਂਦੇ ਸਮੇਂ ਰਾਹ 'ਚ ਉਹਦੀ ਡੈਥ ਹੋ ਗਈ ਸੀ। ਉਹਨੂੰ ਲੈ ਕੇ ਆ ਗਏ। ਜਦ ਵਾਪਸ ਆ ਗਏ ਘਰ ਤਾਂ ਮੈਂ ਉਹਨੂੰ ਸੰਭਾਲਣ ਦੇ ਵਿੱਚ ਲੱਗ ਗਿਆ, ਪਰ ਲੋਕ ਜਿਹੜੇ ਇਕੱਠੇ ਹੋਏ ਸਨ, ਅਸ਼ੋਕ ਕੁਮਾਰ ਨੇ ਕਿਸੇ ਪ੍ਰੈਸ ਤੇ ਜਾਂ ਲੋਕਾਂ ਦੀ ਬਾਰੇ ਚ ਕਿਤੇ ਭਾਵੁਕ ਹੋ ਕੇ ਸਰਕਾਰ ਦੇ ਖਿਲਾਫ ਮੈਨੂੰ ਪਤਾ ਲੱਗਾ ਕਈ ਗੱਲਾਂ ਬੋਲ ਗਿਆ ਵਾ, ਜਿਹੜਾ ਇਹਨੂੰ ਨਹੀਂ ਸੀ ਚਾਹੀਦਾ, ਕਿਉਂਕਿ ਹਰ ਗੱਲ ਦਾ ਸਿਚੁਏਸ਼ਨ ਹੁੰਦਾ ਹੈ ਤੇ ਪਤਾ ਕਰਕੇ ਹੀ ਹਰ ਗੱਲ ਨੂੰ ਅੱਗੇ ਵਧਾਉਣਾ ਹੁੰਦਾ ਹੈ। ਇਸ ਕਰਕੇ ਇਹਨੇ ਸਰਕਾਰ ਦੇ ਖਿਲਾਫ ਬੋਲ ਕੇ ਕੋਈ ਚੰਗੀ ਗੱਲ ਨਹੀਂ ਕੀਤੀ, ਲੇਕਿਨ ਹੁਣ ਇਹ ਆਪਣੇ ਆਪ 'ਚ ਵੀ ਮਹਿਸੂਸ ਕਰ ਰਿਹਾ ਵਾ ਕਿ ਮੈਂ ਇਹ ਜੋ ਬਾਈਟ ਦਿੱਤੀ ਆ, ਇਹ ਮੈਨੂੰ ਨਹੀਂ ਸੀ ਦੇਣੀ ਚਾਹੀਦੀ। ਅਸੀਂ ਆਕਾਸ਼ਦੀਪ ਦੀ ਬਾਡੀ ਸਾਰੀ ਨੂੰ ਮਹਿਕਮੇ ਦੇ ਵਿੱਚ ਹੋਣ ਦੇ ਕਰਕੇ ਚੰਗੀ ਤਰ੍ਹਾਂ ਚੈੱਕ ਕੀਤਾ ਵਾ। ਉਹਦੇ ਸਰੀਰ ਤੇ ਕਿਸੇ ਵੀ ਕਿਸਮ ਦਾ ਕੋਈ ਨਿਸ਼ਾਨ ਨਹੀਂ ਆਇਆ। ਕਿ ਹੋ ਸਕਦਾ ਹੈ ਕਿ ਉਹਦੀ ਡੈਥ ਜਿਹੜੀ ਹੋਈ ਆ, ਹਾਰਟ ਅਟੈਕ ਨਾਲ ਹੋ ਗਈ ਹੋਵੇ ਜਾਂ ਕਿਸੇ ਹੋਰ ਤਰੀਕੇ ਨਾਲ ਹੋਈ ਹੋਵੇ, ਇਹਦੇ ਬਾਰੇ ਅਸੀਂ ਨਹੀਂ ਕਹਿ ਸਕਦੇ। ਲੇਕਿਨ ਉਹਦੇ ਸਰੀਰ ਤੇ ਕਿਸੇ ਕਿਸਮ ਦਾ ਕੋਈ ਇਹੋ ਜਿਹਾ ਚਿੰਨ੍ਹ ਨਹੀਂ ਜਿਹੜਾ ਕਿ ਆਪਾਂ ਇਹ ਸ਼ੋਅ ਕਰ ਸਕੀਏ ਕਿ ਉਹਨੇ ਕਿਸੇ ਕਿਸਮ ਦਾ ਕੋਈ ਨਸ਼ਾ ਕੀਤਾ ਹੋਵੇ।